ਨਹੀਂ ਹਾਂ ਅੰਨਾ ਇੱਧਰ ਓਏ ਓਏ ਮੋਟਰਸਾਈਕਲ ਜਾ ਚਲੋ ਮੋਟਰ ਮਗਰ ਕੌਣੀ ਕੀ ਮਗਰ ਓ ਯਾਰ ਮੁੰਡੇ ਨੇ ਲਿਫਟ ਮੇਰੇ ਕੋ ਨਹੀ ਕਹਿੰਦਾ ਤੇਰੇ ਕਮਾਲ ਹੋ ਕਿ ਲਿਫਟ ਤੇਰੀ ਤੇਰਾ ਪਿੰਡ ਕਿਹੜਾ ਆ ਤੇਰਾ ਪਿੰਡ ਬਜ਼ਾਰ ਤੋਂ ਜਾਂਦਾ ਗੋਲ ਗੋਲ ਗੋਰੇ ਨੰਗਲ ਉਹ ਕਿੱਥੋਂ ਦਾ ਜਿਹੜੇ ਨਾਲ ਹੀ ਉਹ ਮੁੰਡਾ ਇੱਥੋਂ ਦਾ ਕੀ ਨਾਲ ਹੀ ਦਾ ਵਾ ਨਾਲ ਸਾਰੇ ਲੈ ਗਏ ਗਾਲ ਭੱਟੀ ਦਾ ਯਾਰ ਮੈਂ ਪਤਾ ਨਾ ਉਹਦਾ ਨਾਮ ਦੱਸ ਉਹਦਾ ਨਾਮ ਪੀਤੂ ਹੈ ਪੀਤੂ ਪੀਤੂ ਉਹਦਾ ਕਿਹਦਾ ਉਹਦੇ ਪਿਓ ਦਾ ਦੀ ਨਾਮ ਪਦਾ ਤੇਰਾ ਨਾਮ ਕੀ ਕਰਦਾ ਏ ਮੇਰਾ ਨਾਮ ਕਾਸ਼ ਹੈ ਤੇਰਾ ਨਾਮ ਕੀ ਕਰਦਾ ਏ ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ ਮੈਂ ਦੇਦੀ ਤੇ ਮੈਂ ਮੈਂ ਵਿਚ ਲੱ ਬਜਾਰ ਉਹ ਕੁੜੀ ਦਾ ਨਾਮ ਤਾਂ ਮੇਰੇ ਨਾਮ ਦਾ ਯਾਰ ਮੈਂ ਪੜ੍ਹਨਾ ਦਾ ਪਤਾ ਸਾਰਾ ਤੇ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ ਦੀਦੀ ਮੈਂ ਆਪਾਂ ਕੁੜੀ ਕੀ ਆ ਵੇਲਾ ਦਾ ਆ ਫੋਨ ਤੂੰ ਆ ਫੋਨ ਖੋਇਆ ਹੈ ਨਾ ਤੂੰ ਕਿੰਨੇ ਖੋਇਆ ਆ ਫੋਨ ਤੋ ਖਾਇਨ ਮੈਂ ਨਾਲ ਚਲ ਚਲਾਉਂ ਰਿਹਾ ਉਹਨੇ ਖੋਇਆ ਬੰਦਾ ਸਾਦਰਾ ਉਸਰੇ ਆ ਤੈਨੂੰ ਪੁਲਿਸ ਨੇ ਬੁਕਾਰਨਾ ਸਾਰਾ ਕੁਝ ਆਜ ਖੋਲੋ ਜੀ ਨਾ ਆਜ ਤੋਂ ਦੱਸ ਨਾ ਫੋਨ ਖੋਇਆ ਖਾਦਦਾਰ ਜਿੱਦਾ ਫੋਨ ਸੀ ਖੋਲਣਾ ਏ ਸਿੰਪਲ ਗੱਡੇ ਉਹਦੇ ਚ ਉਹਦੇ ਦੇ ਸਿੰਮ ਉਹ ਲੋੰਗੇ ਨਹੀਂ ਉਹਨਾਂ ਦੇ ਯਾਰ ਫੋਨ ਜਾਣਾ ਹੈ ਮਮਾ ਦੀਆਂ ਕੀ ਕੰਮ ਬੜਾ ਬਹੁਤ ਹੈ ਕੰਮ ਹੀ ਬਹੁਤ ਹੈ ਨਾ ਮੈਂ ਕਿਹਦੀ ਕਿਹਨੂੰ ਫੋਨ ਕਰਦਾ ਵਿੱਕੀ ਨੂੰ ਆ ਵੀ ਵੇਖੋ ਇਹ ਤਾਂ ਵੀ ਨਹੀਂ ਲੋਕ ਲਾਵੇ ਦੇਖੋ ਬਿਲਕੁਲ ਨਾ ਮੇਰਾ ਆਪਣਾ ਫੋਨ ਯਾਰ ਖੋਇਆ ਭਰਾ ਲੋਗ ਆ ਉਹ ਤੇ ਪੱਦੇ ਤੇ ਲੱਭਾ ਡੇ ਆਹੀ ਉਹਦਾ ਦਿਮਾਗ ਕਰ ਉਹ ਨਾ ਲੈਣੀ ਤੇਰਾ ਤੂੰ ਫੋਨ ਖੋਇਆ ਜੇ ਤੇਰੇ ਵਿੱਚ ਮੁੰਡਾ ਨਾ ਬਾਕੀ ਤਾਂ ਕੋਈ ਨਾਲ ਕੋਈ ਨਹੀਂ ਲੱਤ ਜਾ ਕੇ ਮੇਰੇ ਖੜੀ ਪਿਨਾਕਟਰ ਜੇ ਤੈਨੀ ਵਾਰੀ ਤੁਹਾਡੇ ਨਾਲ ਬਹਿ ਕੇ ਗਿਆ ਬੱਸੇ ਕੋ ਦਰਦ ਨਾ ਬਣਾਉਂਦੇ ਆ ਪਰ ਮੈਨੂੰ ਦੱਸਣ ਨਹੀਂ ਤੂੰ ਕਿਹੜਾ ਨੰਬਰ ਦੱਸ ਹਦਲੀ ਹੋ ਗਈ ਆ ਨੰਮਾ ਹੀ ਅਸੀਂ ਦਿੱਲੀ ਜਾਣੇ ਨੁਕਰੇ ਫੋਨ ਫੋਨਦੇ ਤੂੰ ਨੰਬਰ ਦੱਸ ਜੇ ਮੈਂ ਭੱਜਾਂਗਾ ਤਾਂ ਆ ਗਈ ਯਾਰ ਤੇ ਭੱਜਾਂ ਤੂੰ ਕਿਹਦੇ ਚਪੇੜਾ ਖਾਣੀ ਆ ਭੱਜ ਕੇ ਆ ਇੱਧਰ ਇੱਧਰ ਆ ਤੁਰਾ ਤੇਰੀ ਗੱਲ ਸੁਣ ਮੈਂ ਮੰਨਦਾ ਤੂੰ ਚੁੱਕਿਆ ਤੂੰ ਉਹਦਾ ਨਾਂ ਬਾਕਬ ਸਾਰਾ ਤੂੰ ਕੁੱਟ ਕੇ ਖਾਣੀ ਤੂੰ ਨਾ ਲੈ ਆ ਦੋ ਤੂੰ ਇਹ ਵੀ ਰੱਤ ਬਤਨ ਆਏਗਾ ਕਿ ਕੋਈ ਤੂੰ ਫੋਨ ਲਾ ਉਹ ਸੱਚ ਤੂੰ ਗੱਲ ਕਰ ਤੂੰ ਸੱਚ ਤੂੰ ਗੱਲ ਕਰ ਉਹਨੂੰ ਆਪ ਬੰਦਾ ਬਣਾ ਨਾ ਮੋਟਰਸਾਈਕਲ ਬੰਦੇ ਠਾਣੇ ਚੱਲ ਗਏ ਉਹਨਾਂ ਤੇਨੂੰ ਮੋਟਰਸਾਈਕਲ ਤੇਰਾ ਜਾਣਾ ਉਹਨੂੰ ਦੱਸ ਕਰਕੇ ਬੰਦੇ ਦਾ ਨਾਂ ਬਾਕਾ ਬਣਾਉ ਬੰਦੇ ਕੀ ਨਾ ਤੇਰਾ ਲਾਪਰੀ ਸਿੰਘ ਭਾਈ ਆਪਣਾ ਵੀਰ ਜੀ ਸੰਤੂ ਨੰਗਲ ਦੇ ਚੇਤਨ ਬਰੇ ਕੋ ਕਿਹੜੀ ਧੱਕਾ ਵਾਪਨੀ ਜਿਹੜਾ ਲੱਤੀ ਕਮਾ ਜਿਹੜੇ ਲਟੇਰੀਆ ਉਹ ਕੇ ਤੂੰ ਮਗਰ ਬਾਧਰੀ ਵਿਖਾਈ ਤੁਸੀਂ ਇਹਦਾ ਪੁੱਤਰੀ ਵਿੱਚ ਪਰ ਮੋਟਰਸਾਈਕਲ ਮਾਰ ਕੇ ਉਹ ਨਾਲ ਖੜਿਆ ਇਸ ਤਰ੍ਹਾਂ ਹੋਇਆ ਸਾਰਾ ਭਾਈ ਮੈਂ ਇਧਰੋਂ ਬਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਚੜਾੜ ਮਾਰ ਕੇ ਭੱਜਣ ਲੱਗੇ ਮੈਂ ਇੱਥੇ ਗਾੜੀ ਬਸਟਾਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਛੁੱਟੇ ਆ ਫਿਰ ਇੱਥੇ ਸਾਰਿਆਂ ਨੇ ਕੱਢ ਲਿਆ ਕਿੰਨੇ ਜਣੇ ਸੀ ਦੋ ਜਣੇ ਭਾਈ ਇੱਕ ਭੱਜ ਗਿਆ ਵਾ ਪਾਲਸਰ ਮੋਰ ਚਲਤੇ ਹੀ ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਹੋਰ ਕਿਥੇ ਚੋ ਤੇਰਾ ਕੰਮ ਸਾਰੀ ਪਾਹ ਜੀ ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ ਚਲੋ ਫੋਨ ਤੁਸੀਂ ਲਾ ਲੈ ਕੰਮ ਜੀ ਹਾਂ ਜੀ ਫੋਨ ਕੁੜੀ ਨੂੰ ਦੇਤਾ ਜੀ ਲੈ ਗਏ ਕਿੰਨਾ ਤੁਸੀਂ ਮਗਰਬ ਭੱਜਣਾ ਉਹਨਾਂ ਦੇ ਮਗਰਬ ਲੱਗੇ ਸੀ ਨਹੀਂ ਮਗਰ ਨਹੀਂ ਜੀ ਲੱਗੇ ਇੱਥੇ ਭੱਜਣ ਲੱਗੇ ਸੀ ਮੈਂ ਗਾੜੀ ਹਾਂ ਜੀ ਗਾੜੀ ਐਕਟਿਵ ਆ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ ਫਿਰ ਇੱਥੇ ਸਾਰਿਆਂ ਨੇ ਫੜ ਲਿਆ ਇੱਕ ਭੱਜ ਗਿਆ ਹਾਂ ਜੀ ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਕੇ ਫੜ ਗਿਆ ਹਾਂ ਜੀ ਬਹੁਤ ਬਹੁਤ ਮਿਲ ਬਣਦਾ ਸਾਜੀ ਪਾਜੀ ਹਾਂਜੀ ਇੱਕ ਨਾ ਛੱਕੀ ਵਿਅਕਤੀ ਲੈਂਦਾ ਕੋਈ ਉਥੇ ਤੁਰਿਆ ਫਿਰਦਾ ਸੀਗਾ ਬਸ 80 ਦੇ ਲਾਗੇ ਲੋਕਾਂ ਨੇ ਦੱਸਿਆ ਉਹਨੂੰ ਲੈਂਦਾ ਵਾ ਜੇ ਉਹਦੀ ਪੁਛਪੜਤਾਲ ਕਰ ਰਹੇ ਆ ਜਾਂਚ ਕਰ ਰਹੇ ਆ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜੋ ਵੀ ਸਾਹਮਣੇ ਆਏਗੇ ਸਾਹਮਣੇ ਆਉਣਗੇ ਚਿਨਾਕੀ ਚਿਨਾਕ ਤੇ ਗੋਲੇ ਨਗਰ ਦਾ ਇੱਕ ਮੁੰਡਾ ਜੇ ਤੇ ਉਹਦੀ ਬਾਰੇ ਪੁਛਪੜਤਾਲ ਜੇ ਕਰ ਰਹੇ ਆ ਜੇ ਲੈਂਦਾ ਹੀ ਹਾਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜੋ ਨਾਲ ਵੀ ਇੱਕ ਹੈਗਾ ਉਹ ਨਹੀਂ ਸਾਨੂੰ ਮਿਲਿਆ ਨਾਲ ਬਾਰੇ ਨਹੀਂ ਜੇ ਕੋਈ ਜਾਣਕਾਰੀ ਨਹੀਂ ਮੈਨੂੰ